ਫੈਡਰਲ ਸਿਆਸਤ ਪਿਛਲੇ ਕਈ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਬਣੀ ਹੋਈ ਹੈ। ਬਹੁਤ ਸਾਰੀਆਂ ਸਰਗਰਮੀਆਂ ਜਿਹੜੀਆਂ ਨੇ ਉਹ ਫੈਡਰਲ ਪੱਧਰ ਤੇ ਚੱਲ ਰਹੀਆਂ ਨੇ, ਕਿਉਂਕਿ ਕੈਨੇਡਾ ਦੇ ਵਿੱਚ ਇਸ ਸਮੇਂ ਘੱਟ ਗਿਣਤੀ ਲਿਬਰਲ ਸਰਕਾਰ ਹੈ ਤੇ ਲਿਬਰਲਸ ਦੀ ਸਰਕਾਰ ਬੇਸ਼ੱਕ ਐਨਡੀਪੀ ਦੇ ਨਾਲ ਸਮਝੌਤੇ ਤਹਿਤ ਚੱਲ ਰਹੀ ਸੀ, ਪਰ ਪਿਛਲੇ ਮਹੀਨੇ ਐਨਡੀਪੀ ਦੇ ਵੱਲੋਂ ਜਿਹੜਾ ਨੋ ਕੌਨਫੀਡੈਂਸ ਸਪਲਾਈ ਐਗਰੀਮੈਂਟ ਸੀ ਉਹ ਤੋੜ ਲਿਆ ਗਿਆ। ਤੇ ਇਹਦੇ ਬਾਅਦ ਐਨਡੀਪੀ ਨੇ ਇਹ ਗੱਲ ਕਹੀ ਸੀ ਕਿ ਉਹ ਅਰਲੀ ਇਲੈਕਸ਼ਨ ਤਾਂ ਨਹੀਂ ਚਾਹੁੰਦੇ, ਪਰ ਉਹ ਹੁਣ ਬਿੱਲ ਟੂ ਬਿੱਲ ਦੇਖਣਗੇ ਕਿ ਲਿਬਰਲਸ ਦਾ ਸਮਰਥਨ ਕਰਨਾ ਜਾਂ ਫਿਰ ਨਹੀਂ ਕਰਨਾ। ਸੋ ਇਸੇ ਦੌਰਾਨ ਹੀ ਇੱਕ ਹੋਰ ਮਹੱਤਵਪੂਰਨ ਪਾਰਟੀ ਜਿਹੜੀ ਹੈ ਬਲਾਕ ਕਿਊਬਿਕੋਆ, ਜਿਹੜੇ ਕਿ ਕਿਊਬਿਕ ਆਧਾਰਿਤ ਪਾਰਟੀ ਹੈ, ਤਾਂ ਉਹਨਾਂ ਦੇ ਕੋਲੇ ਵੀ ਚੰਗੀਆਂ ਸੀਟਾਂ ਜਿਹੜੀਆਂ ਹਾਊਸ ਦੇ ਵਿੱਚ ਹੈਗੀਆਂ ਨੇ। ਸੋ ਬਲਾਕ ਦੇ ਵੱਲੋਂ ਵੀ ਇਸ ਮੌਕੇ ਤੇ ਜਿਹੜਾ ਸਿਆਸੀ ਦ੍ਰਿਸ਼ ਫੈਡਰਲ ਪੱਧਰ ਤੇ ਬਣਿਆਗਾ, ਤਾਂ ਉਹ 'ਚ ਇਹ ਗੱਲ ਕਹੀ ਗਈ ਸੀ ਕਿ ਉਹ ਕ੍ਰਿਸਮਸ ਤੱਕ ਸਰਕਾਰ ਨੂੰ ਸਮਰਥਨ ਦੇਣ ਦੇ ਲਈ ਤਿਆਰ ਨੇ, ਪਰ ਇਹਦੇ ਲਈ ਜ਼ਰੂਰੀ ਇਹ ਹੈ ਕਿ ਲਿਬਰਲਸ ਉਹਨਾਂ ਦੀਆਂ ਦੋ ਮੰਗਾਂ ਪੂਰੀਆਂ ਕਰਨ। ਇੱਕ ਮੰਗ ਤਾਂ ਇਹ ਸੀਗੀ ਕਿ ਜਿਹੜੇ ਪੈਂਹਠ ਤੋਂ ਪਝੱਤਰ ਸਾਲ ਦੀ ਏਜ ਦੇ ਸੀਨੀਅਰਸ ਨੇ ਉਹਨਾਂ ਦੀ ਪੈਨਸ਼ਨ ਦੇ ਵਿੱਚ ਦਸ ਪਰਸੈਂਟ ਦਾ ਵਾਧਾ ਬਲਾਕ ਚਾਹੁੰਦੀ ਹੈ, ਤੇ ਇਸ ਤੋਂ ਇਲਾਵਾ ਜਿਹੜੇ ਸਪਲਾਈ ਸੰਬੰਧੀ ਐਗਰੀਮੈਂਟਸ ਜਾਂ ਨੈਗੋਸੀਏਸ਼ਨਸ ਇੰਟਰਨੈਸ਼ਨਲ ਲੈਵਲ ਤੇ ਹੋਣ ਤਾਂ ਉਹਦੇ 'ਚ ਡੈਰੀ ਤੇ ਜਿਹੜੇ ਫਾਰਮਰਸ ਨੇ ਉਹਨਾਂ ਦਾ ਖਾਸ ਕਰਕੇ ਧਿਆਨ ਜਿਹੜਾ ਉਹ ਰੱਖਿਆ ਜਾਵੇ। ਤਾਂ ਹੁਣ ਇਸ ਮੁੱਦੇ ਦੇ ਉੱਪਰ ਨੈਗੋਸੀਏਸ਼ਨਸ ਦੇ ਲਈ ਉਨੱਤੀ ਅਕਤੂਬਰ ਤੱਕ ਦਾ ਸਮਾਂ ਜਿਹੜਾ ਬਲਾਕ ਨੇ ਦਿੱਤਾ ਗਿਆ ਕਿ ਉਸ ਸਮੇਂ ਤੱਕ ਲਿਬਰਲਸ ਇਹਦੇ ਤੇ ਸਪਸ਼ਟ ਜਵਾਬ ਦੇਣ ਤੇ ਕਦਮ ਜਿਹੜੇ ਉਹ ਅੱਗੇ ਵਧਾਉਣ। ਤੇ ਨਾਲੋਂ ਨਾਲ ਉਹਨਾਂ ਨੇ ਕਿਹਾ ਕਿ ਜੇਕਰ ਲਿਬਰਲਸ ਇਸ ਮੁੱਦੇ ਦੇ ਉੱਪਰ ਗੱਲਬਾਤ ਨਹੀਂ ਕਰਦੇ ਜਾਂ ਕਦਮ ਅੱਗੇ ਨਹੀਂ ਵਧਾਉਂਦੇ ਤਾਂ ਫਿਰ ਉਹ ਦੂਜੀਆਂ ਧਿਰਾਂ ਦੇ ਨਾਲ ਨੈਗੋਸੀਏਸ਼ਨ ਕਰਨਗੇ ਕਿ ਅਰਲੀ ਇਲੈਕਸ਼ਨ ਹੋ ਜਾਣ ਤੇ ਸਰਕਾਰ ਜਿਹੜੀ ਇਹ ਡਿੱਗ ਪਏ। ਤਾਂ ਹੁਣ ਇਸ ਮਾਮਲੇ ਦੇ ਵਿੱਚ ਬੀਤੇ ਦਿਨ ਪ੍ਰਾਈਵੇਟ ਮੈਂਬਰ ਬਿੱਲ ਬਲਾਕ ਦੇ ਵੱਲੋਂ ਲਿਆਂਦਾ ਗਿਆ, ਤਾਂ ਉਸ ਪ੍ਰਾਈਵੇਟ ਮੈਂਬਰ ਬਿੱਲ ਦੇ ਵਿੱਚ ਪੈਂਹਠ ਤੋਂ ਪਝੱਤਰ ਸਾਲ ਦੀ ਏਜ ਦੇ ਜਿਹੜੇ ਸੀਨੀਅਰਸ ਨੇ ਤਾਂ ਉਹਨਾਂ ਦੀ ਪੈਨਸ਼ਨ ਦੇ ਵਿੱਚ ਦਸ ਪਰਸੈਂਟ ਦਾ ਵਾਧਾ ਕਰਨ ਦੀ ਮੰਗ ਜਿਹੜੀ ਉਹ ਕੀਤੀ ਗਈ ਹੈ। ਸੋ ਲਿਬਰਲਸ ਦੇ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਹਾਊਸ ਦੇ ਵਿੱਚ, ਪਰ ਐਨਡੀਪੀ ਨੇ ਤੇ ਕੰਜ਼ਰਵੇਟਿਵ ਪਾਰਟੀ ਨੇ ਇਹਦੇ ਹੱਕ ਦੇ ਵਿੱਚ ਵੋਟ ਪਾਈ ਤੇ ਪੰਜ ਜਿਹੜੇ ਬੈਕ ਬੈਂਚਰਸ ਲਿਬਰਲਸ ਨੇ ਉਹਨਾਂ ਨੇ ਵੀ ਇਹਦੇ ਹੱਕ ਦੇ ਵਿੱਚ ਵੋਟ ਪਾਈ। ਤਾਂ ਉਹਦੇ ਨਾਲ ਹੁਣ ਇਹ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਹੋ ਗਿਆ। ਤਾਂ ਜਦੋਂ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਹੋ ਗਿਆ ਤਾਂ ਇਹਦੇ ਬਾਅਦ ਇਹਨੇ ਸੈਨੇਟ 'ਚ ਜਾਣਾਗਾ, ਫਿਰ ਸ਼ਾਹੀ ਮਨਜ਼ੂਰੀ ਤੋਂ ਬਾਅਦ ਇਹ ਕਾਨੂੰਨ ਬਣ ਜਾਂਦਾ। ਪਰ ਇਸੇ ਢੰਗ ਦੇ ਨਾਲ ਨਹੀਂ ਹੁੰਦਾ, ਕਿਉਂਕਿ ਜਿਹੜਾ ਵੀ ਪ੍ਰਾਈਵੇਟ ਮੈਂਬਰ ਬਿੱਲ ਹੈ ਉਹ ਕਦੇ ਵੀ ਆਟਵਾ ਨੂੰ ਇਸ ਪੱਧਰ ਤੇ ਮਜਬੂਰ ਨਹੀਂ ਕਰ ਸਕਦਾ ਕਿ ਉਹ ਬਿਨਾਂ ਕੈਬਨਿਟ ਅਪਰੂਵਲ ਦੇ ਕੋਈ ਖਰਚੇ ਨੂੰ ਆਗਿਆ ਜਿਹੜੀ ਉਹ ਦੇਣ। ਤਾਂ ਉੱਥੇ ਆ ਕੇ ਕਾਨੂੰਨੀ ਘੁੰਡੀ ਜਿਹੜੀ ਉਹ ਫਸਦੀ ਹੈ ਕਿ ਇਹ ਬਿੱਲ ਬੇਸ਼ੱਕ ਪਾਸ ਵੀ ਹੋ ਜਾਏ, ਪਰ ਜੇਕਰ ਕੋਈ ਨਵਾਂ ਖਰਚਾ ਕਰਨਾਗਾ ਤਾਂ ਉਹਦੇ ਲਈ ਕੈਬਨਿਟ ਦੀ ਮਨਜ਼ੂਰੀ ਜ਼ਰੂਰੀ ਹੈ। ਤੇ ਜੇ ਇਹਦੇ 'ਚ ਦਸ ਪਰਸੈਂਟ ਵਾਧੇ ਦੀ ਗੱਲ ਹੈ ਤਾਂ ਸੁਭਾਵਿਕ ਤੌਰ ਤੇ ਖਰਚਾ ਤਾਂ ਉਹ ਹੈਗਾ ਗਾ, ਤਾਂ ਕੈਬਨਿਟ ਮਨਜ਼ੂਰੀ ਦੀ ਜ਼ਰੂਰੀ ਜ਼ਰੂਰਤ ਜਿਹੜੀ ਉਹ ਪੈਣੀ ਹੈ।
ਤਾਂ ਹੁਣ ਇਹ ਗੱਲਬਾਤ ਬਲਾਕ ਦੇ ਲੀਡਰ ਵੱਲੋਂ ਕਹੀ ਗਈ ਹੈ ਕਿ ਬਿੱਲ ਹਾਊਸ ਦੇ ਵਿੱਚ ਪਾਸ ਹੋ ਗਿਆ, ਲਿਬਰਲਸ ਨੇ ਬੇਸ਼ੱਕ ਇਹਦਾ ਵਿਰੋਧ ਕੀਤਾ, ਪਰ ਉਹ ਕਹਿੰਦੇ ਕਿ ਉਨੱਤੀ ਅਕਤੂਬਰ ਤੱਕ ਦਾ ਸਮਾਂ ਅਸੀਂ ਲਿਬਰਲਸ ਨੂੰ ਦਿੰਨੇ ਆ ਕਿ ਇਸ ਮਾਮਲੇ ਤੇ ਸਪਸ਼ਟ ਜਵਾਬ ਸਾਨੂੰ ਦੇਣ ਕਿ ਕਦੋਂ ਤੱਕ ਇਹ ਹੋ ਜਾਣਾ ਤੇ ਕਦੋਂ ਤੱਕ ਇਹਨੂੰ ਸ਼ਾਹੀ ਮਨਜ਼ੂਰੀ ਦੇ ਲਈ ਜਿਹੜਾ ਉਹ ਭੇਜਿਆ ਜਾਊਗਾ, ਕਿਉਂਕਿ ਜੇ ਸ਼ਾਹੀ ਮਨਜ਼ੂਰੀ ਇਹਨੂੰ ਮਿਲ ਜਾਂਦੀ ਹੈ ਤਾਂ ਬਾਅਦ ਦੇ ਵਿੱਚ ਇਹ ਕਦਮ ਜਿਹੜਾ ਚੁੱਕਿਆ ਜਾ ਸਕਦਾ। ਤੇ ਬਲਾਕ ਦੇ ਲੀਡਰ ਦਾ ਇਹ ਕਹਿਣਾ ਕਿ ਇਹ ਸਿਰਫ ਕਿਊਬਿਕ ਦੇ ਸੀਨੀਅਰਸ ਦੀ ਗੱਲ ਨਹੀਂ ਹੈ, ਇਹ ਕੈਨੇਡਾ ਭਰ ਦੇ ਵਿੱਚ ਜਿੰਨੇ ਸੀਨੀਅਰਸ ਨੇ ਉਹਨਾਂ ਨੂੰ ਫਾਇਦਾ ਇਹਦੇ ਨਾਲ ਜਿਹੜਾ ਉਹ ਹੋਏਗਾ। ਉਹ ਕਹਿੰਦੇ ਕਿ ਕਾਸਟ ਆਫ ਲਿਵਿੰਗ ਵਧੀ ਹੋਈ ਆ, ਰੈਂਟ ਜਿਸ ਢੰਗ ਦੇ ਨਾਲ ਵਧੇ ਹੋਏ ਨੇ, ਤਾਂ ਉਸ ਮਾਮਲੇ ਦੇ ਵਿੱਚ ਸੀਨੀਅਰਸ ਦੀ ਇਨਕਮ ਵੀ ਜਿਹੜੀ ਉਹ ਜ਼ਰੂਰ ਵਧਣੀ ਚਾਹੀਦੀ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਉਹ ਸਪਲਾਈ ਚੇਨ ਸਟਰੈਂਥਨ ਦੀ ਗੱਲ ਕਰਦੇ ਆ, ਤਾਂ ਉਹ ਵੀ ਇਕੱਲੇ ਕਿਊਬਿਕ ਦੇ ਡੈਰੀ ਫਾਰਮ ਜਾਂ ਪੋਲਟਰੀ ਫਾਰਮਰਸ ਦੀ ਗੱਲ ਨਹੀਂ ਹੈ, ਉਹ ਪੂਰੇ ਕੈਨੇਡਾ ਭਰ ਦੇ ਵਿੱਚ ਜਿਹੜੇ ਪੋਲਟਰੀ ਫਾਰਮ ਵਾਲੇ ਨੇ, ਡੈਰੀ ਫਾਰਮ ਵਾਲੇ ਨੇ, ਉਹਨਾਂ ਦਾ ਫਾਇਦਾ ਉਹਦੇ 'ਚ ਹੋਣਾਗਾ। ਤਾਂ ਫਿਲਹਾਲ ਸਰਕਾਰ ਦੇ ਵੱਲੋਂ ਜਾਂ ਇਹ ਕਹਿ ਲਓ ਕਿ ਲਿਬਰਲਸ ਦੇ ਵੱਲੋਂ ਇਸ ਬਿੱਲ ਦੇ ਵਿਰੋਧ ਦੇ ਵਿੱਚ ਵੋਟ ਪਾਉਣ ਦੀ ਗੱਲ ਆਖੀ ਗਈ ਸੀ ਤੇ ਉਹਨਾਂ ਨੇ ਪਾਈ ਵੀ ਹੈ, ਪਰ ਹੁਣ ਇਹਦੇ ਬਾਅਦ ਨੈਗੋਸੀਏਸ਼ਨਸ ਕਿਸ ਢੰਗ ਦੀਆਂ ਰਹਿੰਦੀਆਂ ਨੇ ਉਹਦੇ ਤੇ ਨਜ਼ਰ ਜਿਹੜੀ ਉਹ ਜ਼ਰੂਰ ਰੱਖੀ ਜਾਏਗੀ, ਕਿਉਂਕਿ ਲਿਬਰਲਸ ਵੀ ਅਰਲੀ ਇਲੈਕਸ਼ਨ ਨਹੀਂ ਚਾਹੁੰਦੇ, ਐਨਡੀਪੀ ਵੀ ਅਰਲੀ ਇਲੈਕਸ਼ਨ ਜਿਹੜਾ ਉਹ ਨਹੀਂ ਚਾਹੁੰਦੀ, ਕਿਉਂਕਿ ਐਨਡੀਪੀ ਦੇ ਲੀਡਰ ਜਗਮੀਤ ਸਿੰਘ ਵਾਰ-ਵਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਅਰਲੀ ਇਲੈਕਸ਼ਨ ਨਹੀਂ ਚਾਹੁੰਦੇ, ਬੇਸ਼ੱਕ ਸਮਰਥਨ ਜਿਹੜਾ ਉਹ ਵਾਪਸ ਲੈ ਲਿਆ ਗਿਆ। ਦੂਜੇ ਪਾਸੇ ਜਦੋਂ ਅਸੀਂ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਕੰਜ਼ਰਵੇਟਿਵਸ ਜਲਦੀ ਇਲੈਕਸ਼ਨ ਚਾਹੁੰਦੇ ਨੇ, ਉਹਦੇ ਲਈ ਉਹਨਾਂ ਦੇ ਵੱਲੋਂ ਦੋ ਨੋ ਕੌਨਫੀਡੈਂਸ ਮੋਸ਼ਨ ਵੀ ਹਾਊਸ ਦੇ ਵਿੱਚ ਲਿਆਂਦੇ ਗਏ, ਭਾਵ ਕਿ ਦੋ ਬੇਭਰੋਸਗੀ ਮਤੇ ਲਿਆਂਦੇ ਗਏ ਸਦਨ ਦੇ ਵਿੱਚ ਕਿ ਇਸ ਸਰਕਾਰ ਤੇ ਸਦਨ ਦਾ ਭਰੋਸਾ ਨਹੀਂ ਰਿਹਾ। ਪਰ ਉਹਦੇ 'ਚ ਐਨਡੀਪੀ ਤੇ ਬਲਾਕ ਦੇ ਵੱਲੋਂ ਲਿਬਰਲਸ ਦੇ ਹੱਕ ਦੇ ਵਿੱਚ ਵੋਟ ਜਿਹੜੀ ਉਹ ਪਾਈ ਗਈ ਹੈ, ਤਾਂ ਉਹਦੇ ਨਾਲ ਸਰਕਾਰ ਬਚ ਗਈ ਹੈ। ਤੇ ਸਰਕਾਰ ਬਚਣ ਤੋਂ ਬਾਅਦ ਹੁਣ ਬਲਾਕ ਨੇ ਗੱਲ ਕਹੀ ਹੈ ਕਿ ਸਾਡੀਆਂ ਜਿਹੜੀਆਂ ਦੋ ਪ੍ਰਮੁੱਖ ਮੰਗਾਂ ਨੇ ਇਹਨਾਂ ਨੂੰ ਪੂਰਾ ਕਰਨ ਦੇ ਲਈ ਸਪਸ਼ਟ ਜਵਾਬ ਲਿਬਰਲਸ ਦੇਣ, ਤੇ ਜੇ ਸਪਸ਼ਟ ਜਵਾਬ ਦੇਣਗੇ ਤਾਂ ਉਹ ਸੋਚ ਸਕਦੇ ਨੇ ਕਿ ਇਨ ਫਿਊਚਰ ਵੀ ਲਿਬਰਲਸ ਦਾ ਸਮਰਥਨ ਜਿਹੜਾ ਉਹ ਕੀਤਾ ਜਾਵੇ। ਕਿਉਂਕਿ ਜਦੋਂ ਅਸੀਂ ਨੰਬਰਸ ਦੀ ਗੱਲ ਕਰਦੇ ਹਾਂ ਤਾਂ ਇਸ ਸਮੇਂ ਜਿਹੜੇ ਨੈਨੋਜ਼ ਦੇ ਨੰਬਰਸ ਆਏ ਨੇ, ਨੈਨੋਜ਼ ਇੱਕ ਕਾਫੀ ਭਰੋਸੇਮੰਦ ਰਿਸਰਚ ਏਜੰਸੀ ਜਿਹੜੀ ਉਹ ਮੰਨੀ ਜਾਂਦੀ ਹੈ, ਉਹਨਾਂ ਦੇ ਜਿਹੜੇ ਨੰਬਰਸ ਹੁੰਦੇ ਨੇ ਪੋਲ ਦੇ ਉਹ ਸਟੀਕ ਨੇੜੇ ਤੇੜੇ ਜਿਹੜੇ ਉਹ ਰਹਿੰਦੇ ਨੇ, ਉਹ ਬੇਸ਼ੱਕ ਇਲੈਕਸ਼ਨ ਰਿਜ਼ਲਟਸ ਨੂੰ ਲੈ ਕੇ ਹੋਣ, ਸੀਟਸ ਨੂੰ ਲੈ ਕੇ ਹੋਣ। ਤਾਂ ਹੁਣ ਨਿਕ ਨੈਨੋਸ ਨੇ ਇਹ ਗੱਲ ਕਹੀ ਹੈ ਕਿ ਇਸ ਸਮੇਂ ਲਿਬਰਲਸ ਐਨਡੀਪੀ ਤੋਂ ਵੀ ਪਿੱਛੇ ਨੇ ਤੇ ਹਿਸਟੋਰੀਕਲੀ ਇੰਨਾ ਬੁਰਾ ਹਾਲ ਕਦੇ ਲਿਬਰਲਸ ਦਾ ਨਹੀਂ ਹੋਇਆ। ਕਹਿੰਦੇ ਕਿ ਪ੍ਰਮੁੱਖ ਤੌਰ ਤੇ ਕੈਨੇਡਾ 'ਚ ਮੁਕਾਬਲਾ ਜਿਹੜਾ ਹੈ ਉਹ ਲਿਬਰਲਸ ਤੇ ਕੰਜ਼ਰਵੇਟਿਵ ਦੇ ਦਰਮਿਆਨ ਰਹਿੰਦਾ ਗਾ, ਪਰ ਜੇਕਰ ਅੱਜ ਇਲੈਕਸ਼ਨ ਹੁੰਦੀਆਂ ਨੇ ਤਾਂ ਅੱਜ ਇਲੈਕਸ਼ਨ 'ਚ ਸੰਭਾਵਨਾਵਾਂ ਨੇ ਕਿ ਲਿਬਰਲਸ ਜਿਹੜੇ ਉਹ ਐਨਡੀਪੀ ਤੋਂ ਵੀ ਪਿੱਛੇ ਰਹਿ ਸਕਦੇ ਆ, ਕਿਉਂਕਿ ਐਨਡੀਪੀ ਦੇ ਨੰਬਰ ਲਿਬਰਲਸ ਦੇ ਮੁਕਾਬਲੇ ਚੰਗੇ ਮੰਨੇ ਜਾਂਦੇ ਨੇ। ਖਾਸ ਕਰਕੇ ਜਦੋਂ ਅਸੀਂ ਓਨਟਾਰੀਓ ਕਿਊਬਿਕ ਦੀ ਗੱਲ ਕਰਦੇ ਹਾਂ, ਜਿੱਥੇ ਕਿ ਇੱਕ ਪਾਸੜ ਜਿੱਤ ਲਿਬਰਲਸ ਬਹੁਤ ਇਲਾਕਿਆਂ ਦੇ ਵਿੱਚ ਜਿੱਤਦੇ ਨੇ, ਉਹ ਬੇਸ਼ੱਕ ਮੌਂਟਰੀਅਲ ਦੇ ਆਸ-ਪਾਸ ਦਾ ਇਲਾਕਾ ਜਾਂ ਗ੍ਰੇਟਰ ਟੋਰਾਂਟੋ ਏਰੀਆ ਦਾ ਇਲਾਕਾ, ਜਿਹੜੀਆਂ ਕਿ ਅਰਬਨ ਸੀਟਾਂ ਨੇ ਤਾਂ ਉਹ ਲਿਬਰਲਸ ਦਾ ਗੜ੍ਹ ਮੰਨੀਆਂ ਜਾਂਦੀਆਂ ਨੇ, ਤੇ ਕਿਹਾ ਜਾਂਦਾ ਕਿ ਉੱਥੇ ਵੀ ਹੁਣ ਇੰਨੀ ਮਜ਼ਬੂਤ ਪਕੜ ਲਿਬਰਲਸ ਦੀ ਨਹੀਂ ਰਹੀ। ਟੋਰਾਂਟੋ ਸੇਂਟ ਪੌਲਸ ਦੀ ਸੀਟ ਹੋਵੇ ਜਾਂ ਮੌਂਟਰੀਅਲ ਦੀ ਰਾਈਡਿੰਗ ਵਾਲੀ ਸੀਟ ਹੋਵੇ, ਤਾਂ ਉਹ ਦੋਵੇਂ ਬਾਈ ਇਲੈਕਸ਼ਨ ਦੇ ਵਿੱਚ ਲਿਬਰਲਸ ਨੇ ਲੂਜ਼ ਕੀਤੀਆਂ ਨੇ। ਤਾਂ ਇਹਦਾ ਮਤਲਬ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਲੋਕਪ੍ਰਿਯਤਾ ਜਾਂ ਲਿਬਰਲਸ ਦੀ ਲੋਕਪ੍ਰਿਯਤਾ ਲਗਾਤਾਰ ਹੇਠਾਂ ਵੱਲ ਜਾ ਰਹੀ ਹੈ। ਤੇ ਕੰਜ਼ਰਵੇਟਿਵ ਪਾਰਟੀ ਜੇਕਰ ਅੱਜ ਇਲੈਕਸ਼ਨ ਹੁੰਦੀ ਹੈ ਤਾਂ ਦੋ ਸੌ ਤੋਂ ਪਲੱਸ ਸੀਟਾਂ ਜਿਹੜੀਆਂ ਉਹ ਲੈ ਕੇ ਜਾਏਗੀ। ਐਨਡੀਪੀ ਤੇ ਬਲਾਕ ਦੀ ਪਰਫਾਰਮੈਂਸ ਦੇ ਵਿੱਚ ਵੀ ਥੋੜਾ ਬਹੁਤਾ ਸੁਧਾਰ ਜਿਹੜਾ ਉਹ ਹੋ ਸਕਦਾ ਹੈਗਾ। ਤਾਂ ਹੁਣ ਜਦੋਂ ਇਸ ਤਰ੍ਹਾਂ ਦੀ ਸਥਿਤੀ ਸਰਵੇਜ਼ ਦੇ ਵਿੱਚ ਆ ਰਹੀ ਹੈ, ਗਵਰਨਮੈਂਟ ਦੇ ਆਪਣੇ ਵੀ ਇੰਟਰਨਲ ਸਰਵੇ ਹੁੰਦੇ ਨੇ, ਤਾਂ ਉਸ ਸਮੇਂ ਅਰਲੀ ਇਲੈਕਸ਼ਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਹੀਂ ਚਾਹਣਗੇ। ਤਾਂ ਉਸ ਸੰਬੰਧੀ ਹੁਣ ਬਲਾਕ ਦੀਆਂ ਮੰਗਾਂ ਦੇ ਵੱਲ ਕਿਵੇਂ ਧਿਆਨ ਦਿੱਤਾ ਜਾਂਦਾ ਜਾਂ ਐਨਡੀਪੀ ਜੋ ਕੋਈ ਚਾਹੁੰਦੀ ਉਹਦੇ ਵੱਲ ਕਿਵੇਂ ਧਿਆਨ ਦਿੱਤਾ ਜਾਂਦਾ, ਕਿ ਪਾਵਰ ਬੈਲੈਂਸ ਦੀ ਗੱਲ ਜਿਹੜੇ ਆਪੋਜੀਸ਼ਨ ਵਾਲੇ ਕਰਦੇ ਨੇ, ਤਾਂ ਹੁਣ ਉਸ ਪਾਸੇ ਵੱਲ ਕਦਮ ਵਧਾਏ ਜਾਂਦੇ ਨੇ ਜਾਂ ਫਿਰ ਬਲਾਕ ਦੀਆਂ ਮੰਗਾਂ ਨੂੰ ਜੇ ਦਰਕਿਨਾਰ ਕੀਤਾ ਜਾਂਦਾ ਤੇ ਸੱਚਮੁੱਚ ਹੀ ਸਰਕਾਰ ਜਿਹੜੀ ਆ ਉਹ ਡਿੱਗ ਸਕਦੀ ਹੈ, ਪਰ ਸੰਭਾਵਨਾਵਾਂ ਬਹੁਤ ਘੱਟ ਨੇ ਇਹਦੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।